ਆਹ ਭਾਈ ਸਾਹਿਬ ਜਿਹੜਾ ਟਰੈਕਟਰ ਆ ਨਾ ਜੀ, ਇਹ ਪਿਓ ਪਿਓ ਦਾਦੇ ਦੀ ਵਿਰਾਸਤ ਸੰਭਾਲੀ ਹੋਈ ਆ। ਇਦਾਂ ਦੇ ਮੇਰੇ ਕੋਲ ਦੋ ਟਰੈਕਟਰ ਪੁਰਾਣੇ ਆ ਜਿਹੜੇ ਮੇਰੇ ਫਾਰਮ 'ਚ ਚੱਲਦੇ ਆ। ਤੇ ਆਪਾਂ ਇੱਕ ਕਿਸਾਨਾਂ ਨੂੰ ਇਹ ਵੀ ਕਰਜ਼ਾ ਤੋਂ ਮੁਕਤ ਹੋਣ ਦੀ ਸਲਾਹ ਦਿੰਦੇ ਆ ਵੀ ਆਪਾਂ ਪੁਰਾਣਿਆਂ ਟਰੈਕਟਰਾਂ ਨੂੰ ਵਧੀਆ ਬਣਾ ਕੇ ਤੇ ਉਹ ਚੱਲ ਸਕਦੇ ਆ, ਕੋਈ ਉਹਨਾਂ ਨੂੰ ਐਡੀ ਗੱਲ ਨਹੀਂ। ਰੀਸੋ ਰੀਸੀ ਇੱਕ ਦੂਜੇ ਦਾ ਆਪਾਂ ਦੇਖ ਕੇ, ਇੱਕ ਦੂਜੇ ਵੱਲ ਦੇਖ ਕੇ ਨਾ ਲਿਆਈਏ, ਵੱਡੇ ਵੱਡੇ ਐਂਪ ਨਾ ਟਰੈਕਟਰਾਂ ਤੇ ਲਾਈਏ, ਵੱਡੇ ਵੱਡੇ ਟਾਇਰ ਨਾ ਪਾਈਏ। ਇਹਨਾਂ ਨਾਲ ਕੋਈ ਮਤਲਬ ਕਿ ਖੇਤੀ 'ਚ ਵਾਧਾ ਨਹੀਂ ਹੋਣਾ, ਇਹਨਾਂ ਗੱਲਾਂ ਨਾਲ ਆਪਾਂ ਘਾਟੇ 'ਚ ਹੀ ਜਾਣਾ। ਤੇ ਮੇਲਿਆਂ ਤੇ ਮੱਸਿਆ ਤੇ ਜਾਣ ਲਈ ਟਰੈਕਟਰ ਨਹੀਂ ਹੈਗੇ, ਟਰੈਕਟਰ ਤੇ ਖੇਤੀ ਖੇਤੀ ਕਰਨ ਵਾਸਤੇ ਹੀ ਹੈਗੇ ਆ। ਇਹਦੇ ਤੇ ਕੋਈ 4.5 ਤੋਂ 5 ਲੱਖ ਰੁਪਈਆ ਇਹਦੇ ਤੇ ਅਸੀਂ ਲਾਇਆ। ਇਹ ਕਾਰਨ ਕਿ ਸਾਡੇ ਬਾਪ ਤੇ ਸਾਡੇ ਦਾਦੇ ਦੀ ਖਰੀਦੀ ਹੋਈ ਚੀਜ਼ ਸੀ। ਇੱਕ ਅੰਦਰ ਖੜਾ ਇਹਦੇ ਨਾਲ ਦਾ, ਦੋਨਾਂ ਦੇ ਲਗਭਗ ਕੋਈ 10 ਕੁ ਲੱਖ ਰੁਪਈਆ ਖਰਚ ਕਰਕੇ ਇਹ ਵੀ ਨਵਿਆਂ ਵਰਗੇ ਬਣੇ ਹੋਏ ਆ। ਇਹਨਾਂ ਨੂੰ ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਕਿ ਉਹ ਇਹ ਕੰਮ ਘੱਟ ਕਰਨ ਜਾਂ ਇਹ ਮਤਲਬ ਪਿੱਛੇ ਰਹਿਣ ਕਿਸੇ ਗੱਲ ਤੋਂ। ਤੇ ਇੱਕ 1976 ਵੀ ਹੈਗਾ ਸਾਡੇ ਕੋਲ, ਤੇ ਜਿਹੜੇ ਕਿ ਉਹ ਪੂਰਾ ਕੰਮ ਕਰਦੇ ਆ। ਇਹ ਨਹੀਂ ਇਹ ਮਤਲਬ ਕਿ ਨਵੇਂ ਟਰੈਕਟਰ ਨਾਲੋਂ ਪਿੱਛੇ ਰਹਿਣਗੇ ਕੰਮ ਕਰਨ 'ਚ, ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਇਸ ਕਰਕੇ ਮੈਂ ਤਾਂ ਇਹੀ ਸਾਡੇ ਨੌਜਵਾਨ ਵੀਰਾਂ ਨੂੰ ਕਹੂੰਗਾ ਕਿ ਇਦਾਂ ਪੁਰਾਣੀ ਮਸ਼ੀਨਰੀ ਨੂੰ ਤਿਆਰ ਕਰਵਾ ਲਓ, ਪੂਰਾ ਉਹਦਾ ਕੰਮ ਕਰਵਾ ਲਓ ਤੇ ਉਸੇ ਨੂੰ ਹੀ ਚਲਾਓ। ਨਾ ਇੱਕ ਦੂਜੇ ਦੇ ਗੁਆਂਢੀਆਂ ਵੱਲ ਵੇਖ ਕੇ ਆਪਾਂ ਵੱਡੇ ਵੱਡੇ ਟਰੈਕਟਰ ਲਿਆਈਏ, ਨਾ ਵੱਡੇ ਟਾਇਰ ਪਾਈਏ।